kapurthala ਦੇ ਪਿੰਡ ਦਬੁਲੀਆਂ ਵਿਖੇ Balkar Singh Cheema Sports and Welfare Society ਦੇ ਵੱਲੋਂ ਦੂਸਰਾ ਆਲ ਇੰਡੀਆ ਪੰਜ ਦਿਨਾਂ ਬਲਕਾਰ ਸਿੰਘ ਯਾਦਗਾਰੀ basketball tournament ਚਾਰ ਮਾਰਚ ਤੋਂ ਅੱਠ ਮਾਰਚ ਤੱਕ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਪਿੰਡ ਦੁਬਲੀਆਂ ਵਿਖੇ ਜਾਣਕਾਰੀ ਦਿੰਦੇ ਹੋਏ ਮੁੱਖ ਪ੍ਰਬੰਧਕ ਅਰਜੁਨ ਐਵਾਰਡੀ ਸੱਜਣ ਸਿੰਘ ਚੀਮਾ ਨੇ ਦੱਸਿਆ ਕਿ ਇਸ basketball tournament ਦੇ ਵਿੱਚ ਦੇਸ਼ ਦੀਆਂ ਅੱਠ ਲੜਕੀਆਂ ਤੇ ਅੱਠ ਲੜਕਿਆਂ ਦੀਆਂ ਟੀਮਾਂ ਹਿੱਸਾ ਲੈਣਗੀਆਂ। ਇਸੇ ਦੌਰਾਨ ਮੁਕਾਬਲੇ ਲੀਗ ਅਤੇ ਨਾਕ ਆਊਟ ਆਧਾਰ ਤੇ ਖੇਡੇ ਜਾਣਗੇ। ਦੋਹਾਂ ਵਰਗਾਂ ਦੇ ਵਿੱਚ ਟੂਰਨਾਮੈਂਟ ਜਿੱਤਣ ਵਾਲੀ ਟੀਮ ਨੂੰ ਦੋ ਲੱਖ ਰੁਪਏ ਅਤੇ ਉਪ ਜੇਤੂ ਟੀਮ ਨੂੰ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ।
ਇਸ ਤਰ੍ਹਾਂ ਕਿ ਜਦੋਂ ਦੀ aam aadmi party ਦੀ ਸਰਕਾਰ ਬਣੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ ਬਣੇ ਨੇ। ਸੀਐਮ ਸਾਹਿਬ ਨੂੰ ਖੇਡਾਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਤੇ ਸਰਕਾਰ ਬਣਦਿਆਂ ਹੀ ਉਹਨਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਕਰਵਾ ਕੇ ਇੱਕ ਮਾਹੌਲ ਪੈਦਾ ਕਰ ਦਿੱਤਾ ਸੀਗਾ ਪੰਜਾਬ ਦੇ ਵਿੱਚ ਖੇਡਾਂ ਦਾ, ਔਰ ਲਗਾਤਾਰ ਇਹਨਾਂ ਖੇਡਾਂ ਕਰਾਉਣ ਦਾ ਜਿਹੜਾ ਸਿਲਸਿਲਾ ਉਹ ਜਾਰੀ ਹੈ। ਸੋ ਅਸੀਂ ਵੀ, ਕਿਉਂਕਿ ਆਹ ਜਿਹੜਾ ਪਿੰਡ ਹੈ ਦਬੂਲੀਆਂ ਪਿੰਡ ਸੁਲਤਾਨਪੁਰ ਹਲਕੇ ਦੇ ਵਿੱਚ, ਇਹ ਪਿੰਡ ਇੰਡੀਆ ਦੇ ਵਿੱਚ ਮਸ਼ਹੂਰ ਪਿੰਡ ਹੈ, ਇਸ ਕਰਕੇ ਕਿਉਂਕਿ ਇੱਥੇ ਪੰਜ ਇੰਟਰਨੈਸ਼ਨਲ, ਇੱਕ ਕਬੱਡੀ ਦਾ ਇੰਟਰਨੈਸ਼ਨਲ ਵੀ ਹੈ, ਔਰ ਛੋਟਾ ਜਿਹਾ ਪਿੰਡ ਹੈ, ਸੱਠ ਸੱਤਰ ਘਰ ਨੇ, ਉਹਦੇ ਵਿੱਚੋਂ ਛੇ ਤੇ ਇੰਟਰਨੈਸ਼ਨਲ ਹੋ ਗਿਆ, ਪੰਜ basketball, ਇੱਕ ਕਬੱਡੀ, ਔਰ ਘੱਟ ਤੋਂ ਘੱਟ ਵੀ ਪੰਜਾਹ ਬੱਚੇ ਜਿਹੜੇ ਨੇ ਉਹ ਨੈਸ਼ਨਲ ਪੱਧਰ ਤੇ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਖੇਡੇ ਨੇ, ਇੰਟਰਵਰਸਿਟੀ ਖੇਡੇ ਨੇ, ਔਰ ਬਾਕੀ ਜਿਹੜੇ ਸਟੇਟ ਲੈਵਲ ਤੱਕ ਖੇਲੇ ਨੇ ਉਹਨਾਂ ਦੀ ਗਿਣਤੀ ਕੋਈ ਨਹੀਂ ਹੈ। ਸੋ ਬਹੁਤ ਇੱਕ ਮਾਹੌਲ ਹੈ ਸਪੋਰਟਸ ਦਾ, basketball ਦਾ ਮਾਹੌਲ ਹੈ। ਔਰ ਇਸ ਵਾਰ ਜਿਹੜੀ ਨੈਸ਼ਨਲ ਚੈਂਪੀਅਨਸ਼ਿਪ ਹੋਈ ਹੈ ਅੰਡਰ ਚੌਦਾਂ, ਉਹਦੇ ਵਿੱਚ ਸਾਡੇ ਪਿੰਡ ਦੇ ਦੋ ਬੱਚੇ ਸੀਗੇ ਔਰ ਸਾਡਾ ਪਿੰਡ ਦਾ ਹੀ ਬੱਚਾ ਜਿਹੜਾ ਉਹ ਟੀਮ ਦਾ ਕੈਪਟਨ ਸੀਗਾ। ਸੋ ਅਸੀਂ ਇਸ ਚੀਜ਼ ਨੂੰ ਅਸੀਂ ਜਿਹੜਾ ਉਹ ਚਾਹੁੰਦੇ ਹਾਂ ਕਿ ਇੱਕ ਮਿਸਾਲ ਪੈਦਾ ਕੀਤੀ ਜਾਵੇ। ਇਸ ਤਰ੍ਹਾਂ ਕੋਈ ਜਿੱਦਾਂ ਦਬੂਲੀਆਂ ਦੇ ਵਿੱਚ basketball ਹੋ ਰਿਹਾ ਹੈ, ਟਿੱਬੇ ਦੇ ਵਿੱਚ ਹਾਕੀ ਦਾ ਬੜਾ ਸ਼ੌਂਕ ਹੈ, ਕਈ ਜਗ੍ਹਾ ਕਬੱਡੀ ਦਾ ਸ਼ੌਂਕ ਹੈ, ਤਲਵੰਡੀ ਜਿਹੜਾ ਫੁੱਟਬਾਲ ਖੇਡਦੇ ਨੇ, ਭਵਾਨੀਪੁਰ ਫੁੱਟਬਾਲ ਖੇਡਦੇ ਨੇ। ਸੋ ਇਸ ਤਰ੍ਹਾਂ ਅਲੱਗ-ਅਲੱਗ ਗੇਮਾਂ ਦੇ ਸੈਂਟਰ ਬਣ ਜਾਣ ਤੇ ਇੱਕ ਮਾਹੌਲ ਬਣ ਜਾ ਸਪੋਰਟਸ ਦਾ, ਤੇ ਉਹਦੇ ਚੋਂ ਕਰਕੇ ਜਿਹੜੇ ਬੱਚੇ ਅੱਜ ਕੁਰਾਹੇ ਪਏ ਨੇ, ਕੁਛ ਨਸ਼ੇ ਲੈਂਦੇ ਨੇ, ਤੇ ਉਹ ਖੇਡਾਂ ਦੇ ਮੈਦਾਨਾਂ 'ਚ ਆ ਜਾਣਗੇ। ਤੇ ਜਿਹੜਾ ਸਾਡੇ ਸੀਐਮ ਸਾਹਿਬ ਦਾ ਸੁਪਨਾ ਹੈ ਰੰਗਲਾ ਪੰਜਾਬ ਬਣਾਉਣ ਦਾ, ਉਹਦੇ ਵਿੱਚ ਅਸੀਂ ਉਹ 'ਚ ਯੋਗਦਾਨ ਪਾਵਾਂਗੇ। ਜਿਹੜੀ ਆ ਸਾਡੇ ਸੈਕਿੰਡ ਆਲ ਇੰਡੀਆ ਸਰਦਾਰ ਬਲਕਾਰ ਸਿੰਘ ਚੀਮਾ ਯਾਦਗਾਰੀ basketball tournament ਇਹ ਆਲ ਇੰਡੀਆ ਲੈਵਲ ਦਾ ਅਸੀਂ ਕਰਾਂਗੇ। ਇਹਦੇ ਵਿੱਚੋਂ ਕੇਰਲਾ, ਤਾਮਿਲਨਾਡੂ, ਕਰਨਾਟਕਾ, ਵੈਸਟ ਬੰਗਾਲ ਤੋਂ, ਦਿੱਲੀ ਤੋਂ, ਸਾਰੇ ਸੂਬਿਆਂ ਤੋਂ ਜਿਹੜੀ ਇੰਡੀਆ ਦੀ ਕਰੀਮ ਹੈ, ਜਿਹੜੇ ਕਰੀਮ ਪਲੇਅਰ, ਟੌਪ ਦੇ ਪਲੇਅਰ ਨੇ, ਉਹਨਾਂ ਨੇ ਹਿੱਸਾ ਲੈਣਾ, ਟੌਪ ਦੀਆਂ ਟੀਮਾਂ ਨੇ ਹਿੱਸਾ ਲੈਣਾ, ਲੜਕੇ ਔਰ ਲੜਕੀਆਂ ਦੋਨਾਂ ਦੇ ਵਿੱਚ। ਤੇ ਅਸੀਂ ਤੁਸੀਂ ਦੇਖ ਸਕਦੇ ਹੋ ਇੱਥੇ ਵੀ ਬਹੁਤ ਸੋਹਣੀ ਗਰਾਊਂਡ ਨੂੰ ਤਿਆਰ ਕਰ ਰਹੇ ਹਾਂ, ਸਟੇਡੀਅਮ ਨੂੰ ਤਿਆਰ ਕਰ ਰਹੇ ਹਾਂ। ਜਿਹੜਾ ਖੇਡ ਖਿਡਾਰੀਆਂ ਦੇ ਰਹਿਣ ਦਾ ਇੰਤਜ਼ਾਮ ਹੈ ਉਹ ਕਰ ਲਿਆ ਅਸੀਂ। ਜਿਹੜੇ ਆਫੀਸ਼ੀਅਲ ਨਾਲ ਆਉਣੇ ਨੇ, ਰੈਫਰੀ ਆਉਣੇ, ਸਾਰੇ ਇੰਡੀਆ ਤੋਂ ਆਉਣੇ ਨੇ ਰੈਫਰੀ, ਉਹਨਾਂ ਦੇ ਰਹਿਣ ਦਾ ਇੰਤਜ਼ਾਮ ਕਰ ਲਿਆ। ਸੋ ਹਰ ਤਰ੍ਹਾਂ ਦਾ ਇੰਤਜ਼ਾਮ ਜਿਹੜਾ ਅਸੀਂ ਸਾਰੀ ਮੇਰੀ ਜਿਹੜੀ ਟੀਮ ਹੈ ਸਾਡੇ ਇਹ ਲੱਗੇ ਨੇ, ਜਿੰਨੇ ਵੀ ਸਾਡੇ ਬਲਾਕ ਇੰਚਾਰਜ ਨੇ ਉਹ ਆਪੋ ਆਪਣੀ ਜਗ੍ਹਾ ਯੋਗਦਾਨ ਪਾ ਰਹੇ ਨੇ। ਸੋ ਇਹ ਟੂਰਨਾਮੈਂਟ ਮਤਲਬ ਬਿਲਕੁਲ ਹੀ ਅਸੀਂ ਕਹਿ ਸਕਦੇ ਹਾਂ ਕੋਈ ਮੁਕਾਬਲਾ ਨਹੀਂ ਹੈ, ਇੰਡੀਆ ਦਾ ਨੰਬਰ ਇੱਕ ਟੂਰਨਾਮੈਂਟ ਅਸੀਂ ਦਬੂਲੀਆਂ ਦੇ ਵਿੱਚ ਕਰਾਉਂਦੇ ਹਾਂ। ਔਰ ਕਿ ਇਹ ਕਿਤੇ ਮਿਸਾਲ ਨਹੀਂ ਮਿਲਦੀ ਕਿ ਇੰਨੇ ਛੋਟੇ ਪਿੰਡ ਦੇ ਵਿੱਚ ਐਡਾ ਵੱਡਾ ਟੂਰਨਾਮੈਂਟ ਜਿਹੜਾ ਆਰਗੇਨਾਈਜ਼ ਕਿਸੇ ਨੇ ਕੀਤਾ ਹੋਵੇ। ਇਹ ਇੱਕ ਵਿਲੱਖਣ ਗੱਲ ਹੈ, ਅਲੱਗ ਗੱਲ ਹੈ ਇੱਕ। ਸੋ ਪਿਛਲੇ ਸਾਲ ਵੀ ਬਹੁਤ ਵਧੀਆ ਸੀਗਾ ਟੂਰਨਾਮੈਂਟ, ਸਾਰੀ ਇੰਡੀਆ ਦੇ ਵਿੱਚ ਉਹਦੀ ਤਾਰੀਫ ਹੋਈ ਸੀ, ਪਰ ਇਸ ਵਾਰ ਜਿਹੜਾ ਅਸੀਂ ਟੂਰਨਾਮੈਂਟ ਕਰਵਾ ਰਹੇ ਹਾਂ ਉਹ ਸ਼ਾਇਦ ਇਸ ਤੋਂ ਵੀ ਪਿਛਲੇ ਸਾਲ ਨਾਲੋਂ ਕਾਫੀ ਜੋ ਸਾਡੇ ਕੋਲ ਛੋਟੀਆਂ-ਮੋਟੀਆਂ ਗਲਤੀਆਂ ਰਹਿ ਗਈਆਂ, ਬਹੁਤ ਜ਼ਿਆਦਾ ਇੰਪਰੂਵਮੈਂਟ ਹੋਏਗੀ। ਤੇ ਮੈਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਸਾਰੇ ਦੇਖਣ ਤੇ ਇਹ ਇੱਕ ਜਿਹੜੀ ਸਪੋਰਟਸ ਹੈ, ਅਸੀਂ ਸਪੋਰਟਸ ਕਲਚਰ ਪੈਦਾ ਕਰਨਾ ਚਾਹੁੰਦੇ ਹਾਂ। ਅਸੀਂ ਜੋ ਦਿਖਾਉਂਦੇ ਹਾਂ ਬੱਚਿਆਂ ਨੂੰ ਉਹੀ ਫੋਲੋ ਕਰਦੇ ਆ। ਜੇ ਅਸੀਂ ਸਾਡੇ ਪਿੰਡ ਦੇ ਵਿੱਚ ਨਸ਼ੇੜੀ ਹੈਵੀ ਹੋ ਜਾਂਦੇ ਆ ਤੇ ਉਹ ਬੱਚਿਆਂ ਨੂੰ ਆਪਣੇ ਪਿੱਛੇ ਲਾ ਲੈਂਦੇ ਆ। ਜੇ ਖਿਡਾਰੀ ਹੈਵੀ ਹੋ ਜਾਂਦੇ ਆ ਤੇ ਜਿਸ ਤਰ੍ਹਾਂ ਸਾਡਾ ਪਿੰਡ ਹੈ, ਇੱਕ ਇੱਕ ਘਰ ਦੇ ਵਿੱਚ ਚਾਰ ਚਾਰ ਬੱਚੇ ਜਿਹੜੇ ਨੇ ਉਹ ਖੇਲਣ ਡਏ ਆ, ਸੋ ਉਹ ਖੇਡਾਂ ਵਾਲੇ ਪਾਸੇ ਲੱਗ ਜਾਂਦੇ ਆ। ਸੋ ਅੱਜ ਲੋੜ ਹੈ ਕਿ ਬੱਚਿਆਂ ਨੂੰ ਇੱਕ ਸਹੀ ਸੇਧ ਦੇ ਕੇ, ਖੇਡਾਂ ਦੀ ਸੇਧ, ਪੜ੍ਹਾਈ ਦੀ ਸੇਧ ਦੇ ਕੇ ਉਹ ਦੇਣੀ ਜ਼ਰੂਰੀ ਹੈ ਤਾਂ ਕਿ ਅਸੀਂ ਜਿਹੜੀ ਪਿੱਛੇ ਮਾਰ ਪਈ ਹੈ ਸਾਨੂੰ ਉਤੋਂ ਨਿਜਾਤ ਮਿਲੇ। ਔਰ ਇਹ ਮੈਂ ਕਹਿੰਦਾ ਟੂਰਨਾਮੈਂਟ ਇੱਕ ਬਹੁਤ ਵਧੀਆ, ਬਹੁਤ ਹੀ ਚੰਗਾ ਜਰੀਆ ਹੈ ਜਿਹੜਾ ਇਹੋ ਜਿਹੀਆਂ
ਟੂਰਨਾਮੈਂਟ ਦੀ ਰੂਪਰੇਖਾ ਕੀ ਹੋਊਗੀ?
ਰੂਪਰੇਖਾ ਜੀ ਇਹ ਅਸੀਂ ਚਾਰ ਤਰੀਕ ਤੋਂ ਸ਼ੁਰੂ ਕਰ ਰਹੇ ਹਾਂ, ਪੰਜ ਦਿਨ ਦਾ ਟੂਰਨਾਮੈਂਟ ਹੈ, ਅੱਠ ਤਰੀਕ ਨੂੰ ਜਿਹੜਾ ਉਹ ਖਤਮ ਹੋਊਗਾ। ਲੀਗ ਕਮ ਨਾਕਆਊਟ ਜਿਹੜਾ ਦੋਨੇ ਮੈਨ ਵਿਮਨ ਲੀਗ ਕਮ ਨਾਕਆਊਟ ਜਿਹੜਾ ਹੋਊਗਾ, ਅਸੀਂ ਜਿਹੜੀ ਵਿਨਰ ਟੀਮ ਹੈ ਉਹਨਾਂ ਦੋਨੇ ਕੁੜੀਆਂ ਤੇ ਮੁੰਡਿਆਂ ਦੇ ਵਿੱਚ ਦੋ ਦੋ ਲੱਖ ਰੁਪਈਆ ਦਿੰਦੇ ਹਾਂ ਔਰ ਸੈਕੰਡ ਨੂੰ ਡੇਢ ਡੇਢ ਲੱਖ, ਥਰਡ ਨੂੰ ਇੱਕ ਇੱਕ ਲੱਖ, ਬਾਕੀ ਸਾਰਿਆਂ ਟੀਮਾਂ ਨੂੰ ਟੀ ਏ ਡੀ ਏ ਦੇ ਰਹੇ ਹਾਂ। ਬੈਸਟ ਪਲੇਅਰ ਨੂੰ ਜਿਹੜਾ ਮੈਨ ਦੇ ਵਿੱਚ ਆਊਗਾ ਉਹਨੂੰ ਰਾਇਲ ਐਨਫੀਲਡ ਮੋਟਰਸਾਈਕਲ ਔਰ ਜਿਹੜੀ ਐਕਟਿਵਾ ਉਹ ਲੜਕੀਆਂ ਦੇ ਵਿੱਚ ਬੈਸਟ ਪਲੇਅਰ ਨੂੰ ਦਿੱਤੀ ਜਾਊਗੀ। ਹਰ ਮੈਚ ਦਾ ਇੱਕ ਬੈਸਟ ਪਲੇਅਰ ਅਸੀਂ ਕੱਢਾਂਗੇ, ਉਹਨੂੰ ਅਸੀਂ ਜਿਹੜਾ ਉਹ ਸਨਮਾਨਿਤ ਕਰਾਂਗੇ, ਉਹਨੂੰ ਇੱਕ ਗਿਫਟ ਜਿਹੜਾ ਉਹ ਦਿਆਂਗੇ, ਬੈਗ, ਸ਼ੂਜ਼ ਵਗੈਰਾ ਇਸ ਤਰ੍ਹਾਂ ਦਾ ਅਸੀਂ ਕੋਈ ਨਾ ਕੋਈ ਗਿਫਟ ਦਿਆਂਗੇ ਉਹਨਾਂ ਨੂੰ। ਔਰ ਸਾਡੇ ਜਿਹੜੇ ਸੰਗਤ ਹੈ ਜਾਂ ਸਾਡੇ ਸਪੋਰਟਰ ਨੇ, ਉਹ ਵੀ ਜਾ ਕੇ ਉਹਨਾਂ ਨੂੰ ਸਨਮਾਨਿਤ ਕਰਦੇ ਆਪਣੇ।
ਖਿਡਾਰੀਆਂ ਨੂੰ ਉਤਸ਼ਾਹਿਤ ਕਰਨ ਲਈ ਕੋਈ ਵੀ ਆਈ ਪੀ ਖਿਡਾਰੀ ਵੀ ਆ ਰਿਹਾ, ਜਿਵੇਂ ਕਿ ਕੋਈ ਪੰਜਾਬ ਲੈਵਲ ਜਾਂ ਇੰਡੀਆ ਲੈਵਲ ਦਾ ਆ ਰਿਹਾ ਹੋਵੇ?
ਇਹਦੇ 'ਚ ਸਾਰੇ ਜੀ ਇੰਟਰਨੈਸ਼ਨਲ ਲੈਵਲ ਦੇ ਖਿਡਾਰੀ, ਸਾਬਕਾ ਇੰਟਰਨੈਸ਼ਨਲ ਔਰ ਕਰੰਟ ਜਿਹੜੇ ਇੰਟਰਨੈਸ਼ਨਲ ਨੇ, ਸਾਰੇ ਜਿਹੜੇ ਨੇ ਉਹ ਪਲੇਅਰ ਜਿਹੜੇ ਨੇ ਉਹ ਇੱਥੇ ਪਾਰਟਿਸਿਪੇਟ ਕਰ ਰਹੇ ਆ। ਇਸ ਤੋਂ ਇਲਾਵਾ ਜਿੰਨੇ ਇੰਟਰਨੈਸ਼ਨਲ ਪਲੇਅਰ ਨੇ, ਅਰਜਨਾ ਅਵਾਰਡੀ ਨੇ, ਮਹਾਰਾਜਾ ਰਣਜੀਤ ਸਿੰਘ ਅਵਾਰਡੀ ਹੈ, ਕੋਈ ਪਦਮ ਸ਼੍ਰੀ ਹੈ, ਅਸੀਂ ਸਾਰਿਆਂ ਨੂੰ ਸੱਦਾ ਦੇਣਾ। ਜਿਸ ਤਰ੍ਹਾਂ ਪਿਛਲੇ ਸਾਲ ਬਹੁਤ ਜਿਹੜੇ ਦੁਨੀਆ ਦੇ ਮਸ਼ਹੂਰ ਖਿਡਾਰੀ ਸੀ, ਉਹਨਾਂ ਨੂੰ ਅਸੀਂ ਬੁਲਾ ਕੇ ਸਨਮਾਨਿਤ ਕੀਤਾ ਸੀਗਾ, ਔਰ ਇਸ ਵਾਰ ਵੀ ਅਸੀਂ ਉਹਨਾਂ ਖਿਡਾਰੀਆਂ ਨੂੰ ਇੱਥੇ ਬੁਲਾ ਕੇ ਸਨਮਾਨਿਤ ਵੀ ਕਰਾਂਗੇ। ਉਹ ਸਾਡੀ ਸ਼ਾਨ ਵਧਾਉਣਗੇ, ਇਸ ਗਰਾਊਂਡ ਦੀ ਸ਼ਾਨ ਵਧਾਉਣਗੇ, ਇਸ ਟੂਰਨਾਮੈਂਟ ਦੀ ਸ਼ਾਨ ਵਧਾਉਣਗੇ। ਅਸੀਂ ਉਹਨਾਂ ਨੂੰ ਵੀ ਬੁਲਾਉਣਾ।
ਟਾਈਮਿੰਗ ਕੀ ਹੋਊਗੀ ਮੈਚਾਂ ਦੀ, ਕਦੋਂ ਕਿੰਨੇ ਵਜੇ ਸ਼ੁਰੂ ਹੋਣੇ, ਕਦੋਂ ਸਮਾਪਤੀ?
ਮੈਚ ਜਿਹੜੇ ਆ ਤਕਰੀਬਨ ਸਾਢੇ ਤਿੰਨ ਵਜੇ ਸ਼ੁਰੂ ਹੋਇਆ ਕਰਨਗੇ ਔਰ ਰਾਤ ਨੌ ਸਾਢੇ ਨੌ ਵਜੇ ਤੱਕ ਚੱਲਿਆ ਕਰਨਗੇ। ਔਰ ਹਰ ਮੈਚ ਦੇ ਵਿੱਚ ਜਿਹੜੇ ਨੇ ਸਾਡੇ ਮੰਤਰੀ ਸਾਹਿਬਾਨ ਜਿਹੜੇ ਨੇ ਉਹ ਆਉਣਗੇ, ਔਰ ਮੈਂ ਸੀਐਮ ਸਾਹਿਬ ਨੂੰ ਵੀ ਮਿਲਣਾ, ਰਿਕੁਐਸਟ ਕਰਨੀ ਹੈ, ਸ਼ਾਇਦ ਉਹ ਵੀ ਇੱਥੇ ਜਿਹੜੇ ਉਹ ਆਸ਼ੀਰਵਾਦ ਦੇਣ ਲਈ ਆਉਣ।
ਕਿੰਨੀਆਂ ਟੀਮਾਂ ਹੈਗੀਆਂ, ਮੁੰਡਿਆਂ ਦੀਆਂ ਕਿੰਨੀਆਂ ਵਾ, ਕੁੜੀਆਂ ਦੀਆਂ ਕਿੰਨੀਆਂ?
ਦੋਨੇ ਕੈਟਾਗਰੀ ਦੇ ਵਿੱਚ ਅੱਠ ਅੱਠ ਟੀਮਾਂ ਨੇ, ਅੱਠ ਮੁੰਡਿਆਂ ਦੀਆਂ, ਅੱਠ ਕੁੜੀਆਂ ਦੀਆਂ ਟੀਮਾਂ ਨੇ। ਔਰ ਅਸੀਂ ਟੀਮਾਂ ਨੂੰ ਉਹਨਾਂ ਨੂੰ ਹੀ ਸੱਦਾ ਦਿੱਤਾ ਜਿਹੜੀਆਂ ਸਭ ਤੋਂ ਤਗੜੀਆਂ ਟੀਮਾਂ। ਸੋ ਸੋਲਾਂ ਟੀਮਾਂ ਕੁੱਲ ਮਿਲਾ ਕੇ, ਔਰ ਉਹਦੇ ਵਿੱਚ ਜੇ ਥੋੜਾ ਬਹੁਤਾ ਗੈਪ ਹੋਇਆ ਮੈਚਾਂ ਦੇ ਵਿੱਚ, ਫਰਜ਼ ਕਰ ਲਓ ਕਿ ਟੀਮ ਵਾਰਮ ਅਪ ਹੋ ਰਹੀ ਹੈ, ਨੈਕਸਟ ਮੈਚ ਦੇ ਵਿੱਚ ਦਸ ਮਿੰਟ ਵੀ ਟਾਈਮ ਹੈ, ਤੇ ਅਸੀਂ ਜਿਹੜੇ ਸਾਡੇ ਪਿੰਡ ਦੇ ਬੱਚੇ ਨੇ, ਛੋਟੇ ਛੋਟੇ ਬੱਚੇ ਜਿਹੜੇ ਦਸ ਦਸ ਬਾਰਾਂ ਬਾਰਾਂ ਸਾਲ ਦੇ ਬੱਚੇ ਨੇ, ਉਹਨਾਂ ਨੂੰ ਵਿੱਚ ਲਾ ਕੇ ਇੱਕ ਸ਼ੋਅ ਮੈਚ ਟਾਈਪ ਅਸੀਂ ਕਰਾ ਦਿਆ ਕਰਨਾ। ਉਹ ਕੋਈ ਮੈਚ ਨਹੀਂ ਪ੍ਰੋਪਰ ਹੋਊਗਾ, ਬਸ ਇਹ ਹੈ ਕਿ ਬੱਚਿਆਂ ਨੂੰ ਉਤਸ਼ਾਹ ਮਿਲੂਗਾ, ਬੱਚੇ ਜਿਹੜੇ ਉਹ ਖਿਡਾਰੀਆਂ ਦੀ ਨਕਲ ਕਰਨਗੇ, ਉਹਨਾਂ ਨੂੰ ਚੰਗਾ ਲੱਗੂਗਾ। ਅਸੀਂ ਹਰ ਮੈਚ ਦੇ ਵਿੱਚ ਉਹ ਵੀ ਕਰਾਵਾਂਗੇ।
ਜਿੱਦਾਂ ਪੂਰੇ ਤੁਸੀਂ ਦੱਸਿਆ ਕਿ ਪੂਰੇ ਦੇਸ਼ ਤੋਂ ਟੀਮਾਂ ਆਉਣੀਆਂ, ਇੰਟਰਨੈਸ਼ਨਲ ਪਲੇਅਰ ਵੀ ਹੋਣੇ ਵਿੱਚ, ਤਾਂ ਲੋਕਲ ਮੈਚ ਵੀ ਹੋਣੇ ਕੋਈ ਵੀ ਲੋਕਲ ਟੀਮਾਂ ਦੇ ਇੱਥੇ ਨੇੜੇ ਤੇੜੇ ਤੇ?
ਨਹੀਂ ਜੀ, ਲੋਕਲ ਟੀਮਾਂ ਨਹੀਂ, ਅਸੀਂ ਲੋਕਲ ਟੀਮਾਂ ਨੂੰ ਜਿਹੜਾ ਉਹ ਖਿਡਾ ਨਹੀਂ ਸਕਦੇ, ਟਾਈਮ ਵੀ ਨਹੀਂ ਹੈ, ਔਰ ਸਾਫ਼ ਜਿਹੀ ਗੱਲ ਹੈ ਕਿ ਉਹ ਸਟੈਂਡਰਡ ਵੀ, ਕਿਉਂਕਿ ਪੰਜਾਬ ਦੀਆਂ ਦੋ ਹੀ ਟੀਮਾਂ ਪਾਰਟੀਸਪੇਟ ਕਰ ਰਹੀਆਂ, ਉਹ ਸਮਝ ਲਓ ਪੰਜਾਬ ਦੀਆਂ ਹੀ ਟੀਮਾਂ ਨੇ, ਇੱਕ ਪੰਜਾਬ ਪੁਲਿਸ ਹੈ ਔਰ ਲੜਕੀਆਂ ਦੀ ਟੀਮ ਜਿਹੜੀ ਹੈ, ਰੈਸਟ ਆਫ ਪੰਜਾਬ ਸਾਰਿਆਂ ਦੀ ਅਸੀਂ ਇਕੱਠੀ ਕਰਕੇ ਲੜਕੀਆਂ ਦੀ ਟੀਮ ਜਿਹੜੀ ਉਹ ਖਿਡਾਵਾਂਗੇ।